ਅੱਜ ਦੀਨਾਨਗਰ ਦੇ ਪਿੰਡ ਸਿੰਗੋਵਾਲ ਵਿੱਚ ਸੂਬਾ ਪ੍ਰਧਾਨ ਹਰੀਸ਼ ਸਿੰਗਲਾ ਦੀਆਂ ਪਹਿਲਕਦਮੀਆਂ ਤੇ ਪੰਜਾਬ ਵਿੱਚ ਸ਼ਿਵ ਸੈਨਾ ਬਾਲ ਠਾਕਰੇ ਸ਼ਿੰਦੇ ਆਪਣੇ ਵਿੰਗਾਂ ਦਾ ਵਿਸਥਾਰ ਕਰਦੇ ਹੋਏ ਦੀਨਾਨਗਰ ਦੇ ਯੁਵਾ ਵਿੰਗ ਸੰਜੀਵ ਕੁਮਾਰ ਪਿੰਕੂ ਨੂੰ ਯੁਵਾ ਸੈਨਾ ਦਾ ਉਪ ਪ੍ਰਧਾਨ ਪੰਜਾਬ ਨਿਯੁਕਤ ਕੀਤਾ ਗਿਆ। ਉਹਨਾਂ ਦੀ ਸਹਾਇਕ ਟੀਮ ਨੂੰ ਵੀ ਪਾਰਟੀ ਦੀਆਂ ਜ਼ਿੰਮੇਵਾਰੀਆਂ ਸੌਂਪੀਆਂ ਗਈਆਂ। ਵੇਖੋ ਸੰਜੀਵ ਟੋਨੀ ਦੀ ਇਹ ਖਾਸ ਰਿਪੋਰਟ।
ਸਾਡਾ ਪਿੰਕੂ ਪ੍ਰਧਾਨ ਜੀ, ਸਾਡਾ ਪਿੰਕੂ ਪ੍ਰਧਾਨ ਜੀ, ਸਾਡਾ ਪਿੰਕੂ ਪ੍ਰਧਾਨ ਜੀ।
ਪ੍ਰਧਾਨ ਸਿੰਗਲਾ ਜੀ, ਅਸ਼ਵਨੀ ਜੋੜਾ ਜੀ, ਜੱਗੀ ਜੀ, ਅਮਿਤ ਜੀ, ਬਲ- ਸਾਡੇ ਜ਼ਿਲ੍ਹਾ ਪ੍ਰਧਾਨ ਬਿੱਟੂ ਭਾਈ, ਸਾਰੇ ਪ੍ਰਧਾਨ ਜਿੰਨੇ ਵੀ ਨਾਲ ਆਏ, ਸਾਰਿਆਂ ਦਾ ਧੰਨਵਾਦ ਕਰਦਾ। ਔਰ ਸਾਰੇ ਮੇਰੇ ਜਿੰਨੇ ਵੀ ਭਰਾ, ਬੀਬੀਆਂ, ਭੈਣਾਂ, ਸਾਰੇ ਮੇਰੇ ਜਿੰਨੇ ਵੀ ਪਿੰਡ ਦੇ ਵਾਸੀ ਆਏ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਦੇ ਵਿੱਚ ਸੰਜੀਵ ਕੁਮਾਰ ਪਿੰਕੂ ਨੂੰ ਵਾਈਸ ਪ੍ਰਧਾਨ ਯੂਥ ਦਾ ਪੰਜਾਬ ਦਾ ਲਾਇਆ ਗਿਆ। ਉਹਦੇ ਨਾਲ ਹੀ ਸਾਡੇ ਆਏ ਪੂਰੀ ਪੰਜਾਬ ਪਠਾਨਕੋਟ ਤੋਂ ਟੀਮ, ਮੇਰੇ ਨਾਲ ਪੰਜਾਬ ਪ੍ਰਧਾਨ ਵਾਈਸ ਅਮਿਤ ਅਗਰਵਾਲ ਜੀ, ਸੀਨੀਅਰ ਪ੍ਰਧਾਨ, ਔਰ ਜ਼ਿਲ੍ਹਾ ਪ੍ਰਧਾਨ ਰਵੀ ਲਾਟਾ ਜੀ, ਔਰ ਸਾਡੇ ਜਨਰਲ ਸੈਕਟਰੀ ਸਾਡੇ ਜਿੰਦਰਵਾਲ ਜੱਗੀ ਜੀ, ਉਹ ਸਾਰੀ ਟੀਮ ਉਹਨੂੰ ਆਪਣਾ ਵਧਾਈ ਦੇਣੇ ਆਏ ਆ ਇੱਥੇ ਗੁਰਦਾਸਪੁਰ ਦੇ ਜ਼ਿਲ੍ਹੇ 'ਚ। ਔਰ ਅਸੀਂ ਜਿੰਨੀ ਵੀ ਇਹਦੇ ਨਾਲ ਗਿਆਰਾਂ ਮੈਂਬਰੀ ਟੀਮ ਆ ਸਾਡੇ।
ਬਿੱਟੂ ਦੀਨਾਨਗਰ ਤੋਂ ਜ਼ਿਲ੍ਹਾ ਪ੍ਰਧਾਨ, ਔਰ ਅਸੀਂ ਆਸ ਕਰਦੇ ਹਾਂ ਕਿ ਆਪਣੇ ਇਸ ਏਰੀਏ ਦੇ ਵਿੱਚ ਵੱਧ ਚੜ੍ਹ ਕੇ ਜਿੰਨਾ ਵੀ ਪਾਰਟੀ ਦਾ ਨਾਂ ਰੋਸ਼ਨ ਕੀਤੀ ਵੀ ਕਰਨਗੇ ਔਰ ਪਾਰਟੀ ਨੂੰ ਵੱਧ ਚੜ੍ਹ ਕੇ ਗਾਂਹ ਲੈ ਕੇ ਜਾਣਗੇ, ਇਹੀ ਆਸ ਰੱਖਦੇ ਆ। ਔਰ ਸਾਰੇ ਹੀ ਜਿੰਨੇ ਨਿਵਾਸੀ ਹੈ, ਜਿੰਨੇ ਵੀ ਆਏ ਹੋਏ, ਉਹਨਾਂ ਦਾ ਵੀ ਧੰਨਵਾਦ ਕਰਦੇ ਆ, ਪੱਤਰਕਾਰਾਂ ਦਾ ਵੀ ਧੰਨਵਾਦ ਕਰਦੇ ਆ। ਔਰ ਇਹਦੇ ਨਾਲ ਹੀ ਮੈਂ ਆਸ ਕਰਦਾ ਬਿੱਟੂ ਅੱਗੇ ਤੇ ਥੋੜ੍ਹਾ ਜਿਹਾ ਬਿੱਟੂ ਜੀ ਆਪਣਾ ਵਿਚਾਰ ਰੱਖਣਗੇ, ਤੁਹਾਡੇ ਨਾਲ ਸਾਂਝੇ ਕਰਨਗੇ।
ਜ਼ਿੰਮੇਵਾਰੀ ਸੌਂਪੀ ਗਈ ਹੈ ਦੀਨਾਨਗਰ ਇੱਕ ਹੋਰ।
ਮੈਂ ਸਭ ਤੋਂ ਪਹਿਲਾਂ ਆਪਣੇ ਪੰਜਾਬ ਪ੍ਰਧਾਨ ਹਰੀਸ਼ ਸਿੰਗਲਾ ਜੀ, ਯੁਵਾ ਦੇ ਜਿਹੜੇ ਪੰਜਾਬ ਪ੍ਰਧਾਨ ਆ ਆਪਣੇ ਰਮਨ ਵਡੇਰਾ ਜੀ, ਉਹਨਾਂ ਦਾ ਬਹੁਤ ਧੰਨਵਾਦ ਕਰਨਾ ਜਿਨ੍ਹਾਂ ਨੂੰ ਇਹ ਪੰਕੂ ਉਹਨਾਂ ਨੂੰ ਵਾਈਸ ਯੁਵਾ ਪਰ ਦੀ ਪਦਵੀ ਦਿੱਤੀ ਹੈ। ਮੈਂ ਪੰਕੂ ਅੱਗੇ ਇਹੋ ਬੇਨਤੀ ਕਰਾਂਗਾ ਕਿ ਪਾਰਟੀ ਨੂੰ ਅੱਗੇ ਵੱਧ ਚੜ੍ਹ ਕੇ ਲੈ ਕੇ ਜਾਏ ਔਰ ਸਾਰੀ ਸ਼ਿਵ ਸੈਨਾ ਸ਼ਿੰਦੇ ਗਰੁੱਪ ਦਾ ਨਾਮ ਰੋਸ਼ਨ ਕਰੇ। ਮੈਂ ਅਸ਼ਵਨੀ ਜੋੜਾ ਜੀ, ਅਮਿਤ ਅਗਰਵਾਲ, ਜੋਗਿੰਦਰਪਾਲ ਜੱਗੀ, ਰ- ਰ- ਲਾਟਾ ਜੀ, ਜਿੰਨੇ ਵੀ ਮੇਰੇ ਪਠਾਨਕੋਟ ਸੱਜਣ ਆ, ਸਭ ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਪੰਕੂ ਜੀ ਨੂੰ ਇੱਕ ਬਹੁਤ ਹੀ ਅਹਿਮ ਜ਼ਿੰਮੇਵਾਰੀ ਸੌਂਪੀ ਆ। ਸਾਡੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚੋਂ ਪਹਿਲੀ ਵਾਰ ਐਸਾ ਹੋਇਆ ਕਿ ਜਿਹੜਾ ਪੰਜਾਬ ਬਾਡੀ ਤੇ ਸਾਡਾ ਸ਼ਿਵ ਸੈਨਾ ਸ਼ਿੰਦੇ ਗਰੁੱਪ ਦਾ ਯੂਥ 'ਚ ਬੰਦਾ ਗਿਆ। ਅੱਗੇ ਕੋਸ਼ਿਸ਼ ਕਰਾਂਗੇ ਕਿ ਕੋਈ ਸੀਨੀਅਰ ਬੰਦਾ ਵੀ ਪੰਜਾਬ ਬਾਡੀ 'ਚ ਜਾਏ ਤੇ ਜ਼ਿ- ਜ਼ਿਲ੍ਹੇ ਗੁਰਦਾਸਪੁਰ ਦਾ ਨਾਂ ਰੋਸ਼ਨ ਕਰੇ।
ਗੁਰਦਾਸਪੁਰ ਤੋਂ ਪੰਜਾਬ ਦੀ ਟੀਮ ਨਾਲ ਮੈਂ ਜ਼ਿਲ੍ਹਾ ਪ੍ਰਧਾਨ ਆ ਗੁਰਦਾਸਪੁਰ ਹਲਕੇ ਦਾ ਪਲੱਸ ਪਠਾਨਕੋਟ ਦਾ। ਅੱਜ ਪੰਜਾਬ ਦੀ ਟੀਮ ਨਾਲ ਅਸੀਂ ਆਏ ਹਾਂ। ਸੰਜੀਵ ਪੰਕੂ ਨੂੰ ਜਿਹੜੇ ਜ਼ਿੰਮੇਵਾਰੀ ਦਿੱਤੀ ਹੈ, ਇਹ ਸਾਡੇ ਪਰਿਵਾਰ ਦਾ ਹਿੱਸਾ ਬਣ ਗਿਆ। ਅਸੀਂ ਆਸ ਰੱਖਦੇ ਹਾਂ ਵੀ ਇਹ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ, ਇਹ ਤਨ ਮਨ ਧਨ ਨਾਲ ਨਿਭਾਉਣ।
ਕਿਹੜੀ ਜ਼ਿੰਮੇਵਾਰੀ ਦਿੱਤੀ ਹੈ, ਕਿਹੜਾ ਅਹੁਦਾ ਦਿੱਤਾ ਗਿਆ ਜੀ?
ਇਹਨਾਂ ਨੂੰ ਯੂਥ ਦਾ ਅਹੁਦਾ ਦਿੱਤਾ ਪੰਜਾਬ ਦਾ, ਵਾਈਸ ਪ੍ਰਧਾਨ।
ਅੱਜ ਕੀ ਕਹਿਣਾ ਚਾਹੁੰਦੇ ਹੋ?
ਪੰਜਾਬ ਪ੍ਰਧਾਨ ਹਰੀਸ਼ ਸਿੰਗਲਾ ਜੀ ਅਤੇ ਸਾਡੇ ਰਾਸ਼ਟਰੀ ਅਧਿਅਕਸ਼ ਏਕਨਾਥ ਸ਼ਿੰਦੇ ਜੀ, ਜਿਹੜੇ ਮਹਾਰਾਸ਼ਟਰ ਦੇ ਉਪ ਮੁੱਖ ਮੰਤਰੀ ਵੀ ਨੇ, ਉਹਨਾਂ ਦੇ ਹੁਕਮਾਂ ਦੇ ਅਨੁਸਾਰ ਦੋ ਹਜ਼ਾਰ ਸਤਾਈ ਦੇ ਅੰਦਰ ਵਿਧਾਨ ਸਭਾ ਚੁਣਾਵਾਂ ਨੂੰ ਲੈ ਕੇ ਸਰਗਰਮੀਆਂ ਤੇਜ਼ ਕੀਤੀਆਂ ਜਾ ਰਹੀਆਂ ਨੇ। ਸ਼ਿਵ ਸੈਨਾ ਵੀ ਇਸ ਵਾਰ ਦੋ ਹਜ਼ਾਰ ਸਤਾਈ ਦੇ ਵਿੱਚ ਆਪਣੀ ਜਿਹੜੀ ਕਿਸਮਤ ਹੈ, ਉਹ ਤੇਈ ਜ਼ਿਲ੍ਹਿਆਂ ਦੇ ਅੰਦਰ ਕੈਂਡੀਡੇਟ ਉਤਾਰ ਕੇ ਅਜਮਾਉਣਾ ਚਾਹੁੰਦੀ ਹੈ ਕਿ ਹਿੰਦੂ ਹਿੱਤ ਲਈ ਇੱਕ ਸ਼ਿਵ ਸੈਨਾ ਹੀ ਜਿਹੜੇ ਕੰਮ ਕਰਦੀ ਹੈ। ਅਸੀਂ ਵੀ ਦੇਖਦੇ ਹਾਂ ਕਿ ਸਾਡੇ ਨਾਲ ਕਿੰਨੀ ਜਨਤਾ ਹੈਗੀ ਹੈ। ਅਸੀਂ ਵੱਧ ਤੋਂ ਵੱਧ ਸੀਟਾਂ ਜਿਹੜੀਆਂ ਉਹ ਹਰੀਸ਼ ਸਿੰਗਲਾ ਜੀ ਰਾਜਾ ਪ੍ਰਮੁੱਖ ਦੇ ਅਨੁਸਾਰ ਜਿਹੜੀਆਂ ਉਹ ਪੰਜਾਬ ਚ ਲੜਾਉਣ ਜਾ ਰਹੇ ਹਾਂ, ਜਿਹਦੇ ਅੰਦਰ ਅਸੀਂ ਦੋ ਹਜ਼ਾਰ ਸਤਾਈ ਦੀ ਤਿਆਰੀਆਂ ਸ਼ੁਰੂ ਕਰਤੀਆਂ ਨੇ। ਸਾਡਾ ਜਿਹੜਾ ਟੀਚਾ ਹੈ ਕਿ ਪੰਜ ਜ਼ਿਲ੍ਹੇ ਦੇ ਅੰਦਰ ਪੰਜਾਹ ਹਜ਼ਾਰ ਕਾਰਜਕਰਤਾ ਦੀ ਨਵੀਂ ਭਰਤੀ ਜਿਹੜੀ ਹੈ, ਉਹ ਅਸੀਂ ਦੋ ਹਜ਼ਾਰ ਛੱਬੀ ਦੇ ਅੰਦਰ ਪੂਰੀ ਕਰਾਂਗੇ, ਜਿਹਦੇ ਵਾਸਤੇ ਅਸੀਂ ਚੁਣਾਵ ਦੀ ਤਿਆਰੀ ਕਰ ਸਕਦੇ ਹਾਂ। ਅਸੀਂ ਤਿਆਰੀਆਂ ਪੂਰੀਆਂ ਕਰ ਰਹੇ ਹਾਂ, ਚੁਣਾਵ ਲੜਿਆ ਜਾਏਗਾ ਪੂਰੀ ਚੰਗੀ ਤਰ੍ਹਾਂ। ਉਹ ਇੰਡੀਪੈਂਡੈਂਟ ਜਿਹੜੀ ਹੈ, ਉਹ ਸ਼ਿਵ ਸੈਨਾ ਜਿਹੜੀ ਸਾਡੇ ਰਾਜ ਪ੍ਰਮੁੱਖ ਜੀ ਉਹ ਚੁਣਾਵ ਲੜਵਾਉਣਗੇ। ਅਸੀਂ ਆਪਣੇ ਕੈਂਡੀਡੇਟ ਜਿਹੜਾ ਉਤਾਰ ਜਾ- ਉਤਾਰਨ ਜਾ ਰਹੇ ਹਾਂ। ਇਸ ਲਈ ਅਸੀਂ ਪਿੰਡਾਂ ਪਿੰਡਾਂ 'ਚ ਜਾ ਕੇ, ਸ਼ਹਿਰਾਂ ਸ਼ਹਿਰਾਂ 'ਚ ਜਾ ਕੇ, ਜਿੰਨੀਆਂ ਵਾਰਡਾਂ ਨੇ, ਜਿੰਨੇ ਬਲਾਕ ਨੇ, ਉਹਨਾਂ ਵਿੱਚ ਅਸੀਂ ਕਾਰਜਕਰਤਾ ਦਾ ਨਵੀਂ ਭਰਤੀ ਜਿਹੜੀ ਉਹ ਸ਼ੁਰੂ ਕੀਤੀ ਹੈ। ਅੱਜ ਉਹਨੂੰ ਲੈ ਕੇ ਹੀ ਅਸੀਂ ਜਿਹੜੇ ਅੰਤ ਤੱਕ ਸਾਡੇ ਕਾਰਜਕਰਤਾ ਨੇ, ਜਿਹੜੇ ਮਿਹਨਤੀ ਕਰਮਠ ਨੇਤਾ, ਉਹਨਾਂ ਨੂੰ ਅਸੀਂ ਜ਼ਿੰਮੇਵਾਰੀ ਸੌਂਪ ਰਹੇ ਹਾਂ ਕਿ ਅੱਗੇ ਆਉਣ, ਆਪਣੇ ਯੂਥ ਨੂੰ ਅੱਗੇ ਸਾਡੇ ਆਪਣਾ ਜਿੰਨੇ ਵੀ ਹੈਗਾ ਯੂਥ ਨੂੰ ਨਾਲ ਜੋੜ ਕੇ ਚੁਣਾਵਾਂ ਦੀ ਤਿਆਰੀ ਜਿਹੜੀ ਹੈ ਉਹ ਕੀਤੀ ਜਾਣ।